ਜਿਹੜੇ ਮੌਜੂਦਾ ਐਮਐਲਏ ਹੈ, ਉਹ ਦੋ ਤਿੰਨ ਦਿਨ ਤਾਂ ਪਹਿਲਾਂ ਬੜਾ ਕਹਿੰਦਾ ਸੀ ਤੁਹਾਡੇ ਕਾਗਜ਼ ਨਹੀਂ ਰੱਦ ਹੁੰਦੇ ਜੀ, ਇਸ ਤਰ੍ਹਾਂ ਲਿਆਓ, ਮੈਂ ਜ਼ਿੰਮੇਵਾਰ ਐਂ ਕਰਦਾ। ਤੇ ਜਿਹਨਾਂ ਜਿਹੜਾ ਰਾਤ ਇਹਨਾਂ ਨੇ ਦਬਾਅ ਪਾ ਕੇ ਇੱਥੇ ਕੰਮ ਕਰਿਆ, ਜਦੋਂ ਕਿ ਉਹਨਾਂ ਦੇ ਸਾਰੇ ਕੈਂਡੀਡੇਟ ਹਾਰਦੇ ਸੀ, ਸਾਰੇ ਪੇਪਰ ਸ਼੍ਰੋਮਣੀ ਅਕਾਲੀ ਦਲ ਦੇ ਪੂਰੇ ਸੀ, ਐਫੀਡੇਵਿਟ ਲੱਗਿਆ ਸੀ, ਸਾਰੇ ਐਨਓਸੀ ਸੀ, ਬਕਾਇਦਾ ਚੁੱਲ੍ਹਾ ਟੈਕਸ ਨਾਲ ਲੱਗਿਆ ਸੀ, ਬਿਨਾਂ ਕਿਸੇ ਕਾਰਨ ਨੂੰ ਇਹ ਇਹ ਸਾਰੇ ਕਾਗਜ਼ ਰੱਦ ਕੀਤੇ ਗਏ। ਰਾਤ ਉਹਨਾਂ ਨੇ ਕੈਂਡੀਡੇਟਾਂ ਦੇ ਨਾਂ ਹੀ ਨਹੀਂ ਲਾਏ ਵੀ ਕਿਹੜੇ ਕਿਹੜੇ ਕੈਂਡੀਡੇਟ ਜਿਹੜੇ ਰਹਿ ਗਏ ਆ ਜਾਂ ਕੌਣ ਕਿਹਦੇ ਰੱਦ ਹੋਏ ਆ। ਉਹਦਾ ਕਾਰਨ ਹਾਲੇ ਤੱਕ ਨਹੀਂ ਲਾਇਆ, ਕਿਉਂਕਿ ਕਾਰਨ ਕੋਈ ਵਾਜਬ ਬਣਦਾ ਹੀ ਨਹੀਂ। ਰੱਦ ਦੀ ਤਾਂ ਉਹ ਲਾਤੀ, ਉਹਦੇ ਕਾਰਨ ਹੀ ਨਹੀਂ ਲਿਖਿਆ। ਇਹਦਾ ਮਤਲਬ ਇਹ ਘਬਰਾਉਂਦੇ ਆ।
ਕਿੰਨੀਆਂ ਫਾਈਲਾਂ ਤੁਹਾਡੀਆਂ ਰੱਦ ਹੋਈਆਂ ਨੇ?
ਸਾਡੀਆਂ ਚੌਵੀ ਫਾਈਲਾਂ ਬਲਾਕ ਸੰਮਤੀ ਦੀਆਂ ਟੋਟਲ ਇੱਥੋਂ ਰੱਦ ਕੀਤੀਆਂ।
ਤੁਸੀਂ ਕਾਗਜ਼ ਰੱਦ ਕਰਾਉਂਦੇ ਆ, ਜੇ ਤੁਹਾਡੇ 'ਚ ਦਮ ਹੈਗਾ ਤਾਂ ਇਲੈਕਸ਼ਨ ਲੜੋ। ਸਮਾਂ ਤਾਂ ਆ ਹੀ ਜਾਣਾ, ਸਮਾਂ ਤਾਂ ਆਏਗਾ, ਕਿੰਨਾ ਚਿਰ ਕਿੱਥੇ ਧੱਕਾ ਕਰ ਲੈਣਗੇ। ਤਾਂ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੀ ਆ ਕਿ ਸਤਾਈ 'ਚ ਇੱਥੇ ਤਾਂ ਧੱਕੇ ਕਰ ਲਏ, ਸਤਾਈ 'ਚ ਕੀ ਕਰੋਗੇ? ਤੁਹਾਨੂੰ ਸਤਾਈ 'ਚ ਕਿਤੋਂ ਇੱਕ ਵੀ ਸੀਟ ਲੈ ਗਏ ਤੁਸੀਂ ਤਾਂ ਫਿਰ ਤੁਹਾਨੂੰ ਅਸੀਂ ਪੁੱਛਾਂਗੇ। ਉਹ ਜਿਹੜਾ ਇੱਕ ਇਹਨਾਂ ਦਾ ਗੰਜਾ ਜਿਹਾ, ਉਹ ਕਹਿੰਦਾ ਕੀ ਪਤਾ ਨਹੀਂ ਕੀ ਕਹਿੰਦਾ, ਸ਼ਾਮ ਦਾਮ ਦੰਡ ਭੇਦ ਕੁਛ ਇਹ ਕਹਿ ਰਿਹਾ, ਤੇ ਸ਼ਰੇਆਮ ਉਹ ਇਸ ਤਰ੍ਹਾਂ ਦੀਆਂ ਕਹਿ ਰਹੇ ਆ, ਉਹਨਾਂ ਨੂੰ ਕੋਈ ਪੁੱਛ ਆ, ਉਹ ਸ਼ੁਰੂ ਹੋ ਗਿਆ Punjab 'ਚ।
ਮਤਲਬ ਉਹ ਕੁਝ ਸ਼ੁਰੂ ਹੋ ਗਿਆ ਤੁਹਾਨੂੰ ਲੱਗਦਾ Punjab?
ਅਫਸਰ ਸਾਹਿਬਾਨ ਕਾ ਸਰਕਾਰ ਦੀ ਕਠਪੁਤਲੀ ਬਣ ਕੇ ਇਹਨਾਂ ਦੇ ਹੱਥਾਂ 'ਚ ਰੱਜ ਰਹੇ ਹੈ ਔਰ ਸਮਾਂ ਆਉਣ ਤੇ ਇਹਨਾਂ ਨੂੰ ਪਛਤਾਉਣਾ ਪਊਗਾ। ਕਿਸੇ ਨਾਲ ਕੋਈ ਨਾ ਤਾਂ ਲਿਹਾਜ਼ ਕੀਤੀ ਜਾਣੀ ਤੇ ਨਾ ਬਖਸ਼ਿਆ ਜਾਣਾ।
ਜੇ ਇਹਨਾਂ ਦੇ ਵਿੱਚ ਲੱਤਾਂ 'ਚ ਦਮ ਹੈਗਾ ਤਾਂ ਮੇਰੇ ਕਾਗਜ਼ ਸਹੀ ਕਰਵਾ ਦੇਣ ਤੇ ਇਲੈਕਸ਼ਨ ਹੋ ਜਾਣਾ ਚਾਹੀਦਾ ਜੀ ਸਾਨੂੰ ਬਸ।
ਮਤਲਬ ਜਿਹੜਾ ਹੁਣ ਛੇ ਫਾਈਲਾਂ ਸੀਗੀਆਂ ਬਾਜੇਖਾਨੇ, ਪੰਜ ਰੱਦ ਹੋ ਗਈਆਂ, ਮਤਲਬ ਬੰਦਾ ਇੱਕ ਤਰੀਕੇ ਨਾਲ ਸਿੱਧਾ ਤਰੀਕੇ ਨਾਲ ਜੇਤੂ ਕਰਾਰ ਦੇਤਾ ਉਹਨਾਂ ਨੇ।
ਸਿੱਧਾ ਜੇਤੂ ਕਰਾਰ ਦੇਤਾ ਜੀ, ਕੋਠੀ 'ਚ ਬਿਠਾ ਕੇ ਐਂ ਕਹਿਤਾ ਵੀ ਤੂੰ ਜਿੱਤਿਆ, ਮੈਂ ਗੱਲ ਖਤਮ ਹੈ, ਬਸ ਕਾਗਜ਼ ਭਰ ਦੇ, ਮੇਰੇ ਕਾਗਜ਼ ਧੱਕੇ ਨਾਲ ਕੈਂਸਲ ਕਰਾਏ ਆ ਜੀ।
ਇਕੱਲੇ ਸੁਖਬੀਰ ਸਿੰਘ ਬਾਦਲ ਦੇ ਖੌਫ ਤੋਂ ਹੀ ਡਰੀ ਜਾਂਦੇ ਆ ਕਿ ਅਕਾਲੀ ਦਲ ਦੇ ਜਿੰਨੇ ਕਾਗਜ਼ ਇਹਨਾਂ ਨੇ ਰੱਦ ਕਰਾਏ ਆ। ਐਮਐਲਏ ਸਾਹਿਬ ਨੂੰ ਬੇਨਤੀ ਆ ਵੀ ਕਿਸੇ ਇੱਕ ਦੇ ਚੋਣ ਕਰਾ ਕੇ ਵੇਖ ਲੈ, ਜੇ ਕੋਈ ਇਹਦਾ ਬੰਦਾ ਜਿੱਤ ਜੇ ਤਾਂ ਅਸੀਂ ਦੂਜੀਆਂ ਵੀ ਇਹਨਾਂ ਨੂੰ ਛੱਡ ਦਿਆਂਗੇ।
ਹਾਂਜੀ ਹਾਂਜੀ, ਕੋਈ ਕਮੀ ਨਹੀਂ, ਇੱਕ ਪਰਸੈਂਟ ਦੀ ਵੀ ਸਾਡੀ ਕਮੀ ਨਹੀਂ।
ਤੁਹਾਡੇ ਕਮੀ ਸੀ ਕੋਈ ਕਾਗਜ਼ਾਂ 'ਚ ਚੈੱਕ ਕਰਾਈਆਂ?
ਕੁੱਲ ਜੋ ਐਫੀਡੈਵਿਟ ਵਗੈਰਾ ਜੋ ਵੀ ਲੱਗਣਾ ਸੀ, ਸਾਰਾ ਅਸੀਂ ਲਾਇਆ ਜੀ। ਹਾਂ।
ਹਾਂਜੀ।
ਜੇ ਕੋਈ ਕਾਗਜ਼ਾਂ 'ਚ ਕਮੀ ਹੈ ਤਾਂ ਸਾਨੂੰ ਦੱਸਿਆ ਤਾਂ ਜਾਵੇ ਵੀ ਤੁਹਾਡੇ ਆਹ ਕਾਗਜ਼ਾਂ 'ਚ ਕਮੀ ਹੈ।
ਜਿਹੜੇ ਪਟਿਆਲੇ ਐਸਐਸਪੀ ਪਟਿਆਲੇ ਵਾਲੇ ਹੈ, ਜਿਨ੍ਹਾਂ ਦਾ ਲਾਅ ਆਰਡਰ ਕਾਇਮ ਰੱਖਣਾ ਡਿਊਟੀ ਹੈ, ਉਹੀ ਹਦਾਇਤਾਂ ਦੇ ਰਹੇ ਆ ਵੀ ਤੁਸੀਂ ਪੇਪਰ ਖੋਲੋ, ਕਿਉਂਕਿ ਉਹਨਾਂ ਨੇ ਬਕਾਇਦਾ ਇਸ ਗੱਲ ਦਾ ਆਖਿਆ ਉਹ ਸਾਡੇ ਇੱਥੇ ਲਾਗੂ ਹੋ ਗਈ ਹੈ।
ਜੈਤੋ ਦਾ ਹਲਕੇ ਦਾ ਐਮਐਲਏ ਆ, ਉਹ ਬੜਾ ਕਹਿ ਰਿਹਾ ਸੀ ਕਿ ਸਾਡੇ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ, ਤੇ ਮੈਂ ਅੱਜ ਉਹਨੂੰ ਪੁੱਛਣਾ ਚਾਹੁੰਦੀ ਆ ਵੀ ਆਹ ਪ੍ਰਬੰਧ ਕੀਤੇ ਸੀ? ਸਾਡੀਆਂ ਚੌਵੀ ਪੱਚੀ ਬਲਾਕ ਸੰਮਤੀਆਂ ਤੁਸੀਂ ਕੈਂਸਲ ਕਰ ਦਿੱਤੀਆਂ। ਅਸੀਂ ਬਕਾਇਦਾ ਦੋ ਤਿੰਨ ਵਕੀਲ ਬਿਠਾ ਕੇ ਕਾਗਜ਼ ਤਿਆਰ ਕਰਵਾਏ ਸੀ, ਸਾਡੇ ਕਾਗਜ਼ਾਂ ਵਿੱਚ ਕੋਈ ਤਰੁੱਟੀ ਨਹੀਂ। ਤਾਂ ਮੈਂ ਇੱਥੋਂ ਦੇ ਅਫਸਰਾਂ ਨੂੰ ਪੁੱਛਣਾ ਚਾਹੁੰਦੀ ਆ ਕਿ ਕੀ ਤੁਸੀਂ ਨੌਕਰੀਆਂ ਕਰਦੇ ਹੋ? ਤੁਸੀਂ ਅਫਸਰ ਹੋ। ਇਹ ਜਿਹੜੇ ਸਾਰੇ ਅਫਸਰ ਨੇ, ਜ਼ਿਲ੍ਹਾ ਫਰੀਦਕੋਟ ਦਾ ਪ੍ਰਸ਼ਾਸਨ ਟੋਟਲ ਇਹਨਾਂ ਦੀ ਕਠਪੁਤਲੀ ਬਣਿਆ ਹੋਇਆ।
Lok Awaz Tv ਨਾਲ ਜੁੜੋ ਤੁਸੀਂ। ਮੈਂ ਮੁਮਤਾਜ਼। ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਉਸ ਤੋਂ ਜੋ ਕੁਝ ਵਾਪਰ ਰਿਹਾ ਤਸਵੀਰਾਂ ਤੁਹਾਨੂੰ ਸਭ ਨੂੰ ਦਿਖਾ ਰਹੇ ਹਾਂ ਲਗਾਤਾਰ। ਤੇ ਉਹੀ ਕੁਝ ਜੋ ਕੱਲ ਰੱਦ ਹੋਣੇ ਸੀ ਕਾਗਜ਼ ਜੈਤੋ ਦੇ ਵਿੱਚ ਜੋ ਵਾਪਰਿਆ। ਪਹਿਲਾਂ ਇੱਥੇ ਬੜਾ ਪਿਆਰ ਦੇ ਨਾਲ ਕਾਗਜ਼ ਭਰਾਏ ਜਾਂਦੇ ਨੇ ਕਿ ਭਾਈ ਸਾਰੇ ਭਰੋ, ਪਰ ਕੱਲ ਕੀ ਹੁੰਦਾ, ਪੱਚੀ ਦੇ ਕਰੀਬ ਜਿਹੜੀਆਂ ਫਾਈਲਾਂ ਨੇ ਉਹ ਰੱਦ ਹੁੰਦੀਆਂ ਨੇ ਲਗਭਗ। ਜੋ ਸ਼੍ਰੋਮਣੀ ਅਕਾਲੀ ਦਲ ਪਾਰਟੀ ਨਾਲ ਸੰਬੰਧਿਤ ਨੇ ਉਹ ਸਾਰੇ ਇੱਥੇ ਮੌਜੂਦ ਨੇ, ਜਿਨ੍ਹਾਂ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਨੇ ਤੇ ਲੀਡਰਸ਼ਿਪ ਮੌਜੂਦ ਹੈ। ਗੱਲਬਾਤ ਕਰਦੇ ਹਾਂ ਕਿ ਕਾਰਨ ਕੀ ਹੈ, ਕਿਉਂਕਿ ਕਈ ਥਾਵਾਂ ਦੇ ਉੱਤੇ ਜਿਹੜੀਆਂ ਬਲਾਕ ਸਮਿਤੀ ਦੀਆਂ ਛੇਆਂ ਵਿੱਚੋਂ ਪੰਜ ਰੱਦ, ਚਾਰਾਂ ਵਿੱਚੋਂ ਤਿੰਨ ਰੱਦ, ਮਤਲਬ ਇੱਕ ਇੱਕ ਬੰਦਾ ਰਹਿ ਗਿਆ। ਸਭ ਤੋਂ ਪਹਿਲਾਂ ਤਾਂ ਜੀ ਕਿਵੇਂ ਦੇਖਦੇ ਹੋ, ਕੀ ਕਾਰਨ ਹੈ ਜਿਹੜੀਆਂ ਤੁਹਾਡੀਆਂ ਫਾਈਲਾਂ ਰੱਦ ਕੀਤੀਆਂ ਗਈਆਂ ਨੇ?
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕਾਰਨ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੀ ਜੋ ਪਿਛਲੇ ਸਮੇਂ ਤੁਸੀਂ ਦੇਖਿਆ ਹੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਜੋ ਉਹਨਾਂ ਨੇ ਕੰਮ ਕੀਤੇ ਆ, ਕਿਸਾਨਾਂ, ਮਜ਼ਦੂਰਾਂ, ਪੰਜਾਬੀਆਂ ਦੀ ਜਿਸ ਤਰ੍ਹਾਂ ਬਾਂਹ ਫੜੀ ਹੈ, ਔਰ ਪੰਜਾਬ ਦੇ ਲੋਕ ਹੁਣ ਮਹਿਸੂਸ ਕਰਨ ਲੱਗ ਗਏ ਆ ਕਿ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦਾ ਵਿਕਾਸ ਕਰ ਸਕਦੀ ਹੈ, ਔਰ ਬਾਦਲ ਸਾਹਿਬ ਦੇ ਕੀਤੇ ਕੰਮਾਂ ਨੂੰ ਲੋਕ, ਪੰਜਾਬ ਦੇ ਲੋਕ ਯਾਦ ਕਰਨ ਲੱਗ ਗਏ ਆ।
ਜੀ,
ਤੇ ਇਸ ਗੱਲ ਤੋਂ ਇਹ ਜਿਹੜੀ ਮੌਜੂਦਾ ਸਰਕਾਰ ਹੈ ਘਬਰਾ ਗਈ ਹੈ ਵੀ ਲੋਕ ਸਾਰੇ ਸੁਖਬੀਰ ਸਿੰਘ ਬਾਦਲ ਦੇ ਦੀ ਅਗਵਾਈ ਦੇ ਵਿੱਚ ਲਾਮਬੰਦ ਹੋ ਰਹੇ ਆ। ਇਸ ਨੂੰ ਡਰਦੇ ਹੋਏ ਵੀ ਅਸੀਂ ਜਿੱਤਣਾ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਸਾਰੇ ਉਮੀਦਵਾਰ ਆ ਜਿੱਤ ਜਾਣਗੇ।
ਜੀ।
ਇਹਨਾਂ ਨੇ ਇਸ ਤਰ੍ਹਾਂ ਦੇ ਹੱਥ ਕੰਡੇ ਬਣਾਏ। ਮੈਨੂੰ ਤਾਂ ਇਸ ਤਰ੍ਹਾਂ ਦੀ ਹੈਰਾਨੀ ਗੱਲ ਹੈ ਵੀ ਇਹ ਸਾਡੇ ਇੱਥੇ ਜਿਹੜੇ ਮੌਜੂਦਾ ਐਮ ਐਲ ਏ ਹੈ, ਉਹ ਦੋ ਤਿੰਨ ਦਿਨ ਤਾਂ ਪਹਿਲਾਂ ਬੜਾ ਕਹਿੰਦਾ ਸੀ ਤੁਹਾਡੇ ਕਾਗਜ਼ ਨਹੀਂ ਰੱਦ ਹੁੰਦੇ ਜੀ, ਇਸ ਤਰ੍ਹਾਂ ਲਿਆਓ, ਮੈਂ ਜ਼ਿੰਮੇਵਾਰ ਐਂ ਕਰਦਾ ਹਾਂ। ਤੇ ਜਿੰਨਾ ਜਿਹੜਾ ਰਾਤ ਇਹਨਾਂ ਨੇ ਦਬਾਅ ਪਾ ਕੇ ਇੱਥੇ ਕੰਮ ਕਰਿਆ, ਜਦੋਂ ਕਿ ਉਹਨਾਂ ਦੇ ਸਾਰੇ ਕੈਂਡੀਡੇਟ ਹਾਰਦੇ ਸੀ, ਤਾਂ ਫਿਰ ਉਹ ਇਸ ਇਹਦਾ ਮਤਲਬ ਵੀ ਉਹ ਕੋਈ ਜ਼ੁਬਾਨ ਨਹੀਂ ਉਹਨਾਂ ਦੀ। ਗੱਲ ਤਾਂ ਇਹ ਭਗਤ ਸਿੰਘ ਦੀ ਤੇ ਭੀਮ ਰਾਓ ਅੰਬੇਦਕਰ ਦੀ ਕਰਦੇ ਆ। ਸਾਰੇ ਅਫਸਰਾਂ ਦੇ ਉੱਤੇ, ਐਮਐਲਏਆਂ ਦੇ, ਸਾਰੇ ਆਪਣੇ ਮੁੱਖ ਮੰਤਰੀ ਸਾਹਿਬ ਆਪਦੇ ਦਫ਼ਤਰਾਂ ਦੇ ਵਿੱਚ ਭਗਤ ਸਿੰਘ ਤੇ ਭੀਮ ਰਾਓ ਅੰਬੇਦਕਰ ਦੀ ਇਹਨਾਂ ਨੇ ਫੋਟੋ ਲਾਈ ਹੈ, ਜਿਹੜੇ ਕਿ ਸੰਵਿਧਾਨ ਦੇ ਨਿਰਮਾਤਾ ਹੈ, ਔਰ ਇਹਨਾਂ ਨੇ ਉਹਨਾਂ ਦੀ ਫੋਟੋ ਦਾ, ਭੀਮ ਰਾਓ ਅੰਬੇਦਕਰ ਦਾ ਅਪਮਾਨ ਕਰਿਆ, ਜੇ ਜਿਨ੍ਹਾਂ ਨੇ ਕਿ ਸੰਵਿਧਾਨ ਬਣਾਇਆ, ਕਾਨੂੰਨ ਬਣਾਇਆ, ਉਸ ਸੰਵਿਧਾਨ ਦੀਆਂ ਇਹਨਾਂ ਨੇ ਧੱਜੀਆਂ ਉਡਾਈਆਂ। ਸਾਰੇ ਪੇਪਰ ਸ਼੍ਰੋਮਣੀ ਅਕਾਲੀ ਦਲ ਦੇ ਪੂਰੇ ਸੀ, ਐਫੀਡੇਵਿਟ ਲੱਗਿਆ ਸੀ, ਸਾਰੇ ਐਨਓਸੀ ਸੀ, ਬਕਾਇਦਾ ਚੁੱਲ੍ਹਾ ਟੈਕਸ ਨਾਲ ਲੱਗਿਆ ਸੀ।
ਜੀ।
ਬਿਨਾਂ ਕਿਸੇ ਕਾਰਨ ਨੂੰ ਇਹ ਇਹ ਸਾਰੇ ਕਾਗਜ਼ ਰੱਦ ਕੀਤੇ ਗਏ, ਜਿਹਦਾ ਕਿ ਹੈਰਾਨੀ ਵਾਲੀ ਗੱਲ ਆ ਵੀ ਹਲੇ ਕਾਰਨ ਹੀ ਨਹੀਂ ਲਾਇਆ। ਰਾਤ ਉਹਨਾਂ ਨੇ ਕੈਂਡੀਡੇਟਾਂ ਦੇ ਨਾਂ ਹੀ ਨਹੀਂ ਲਾਏ ਵੀ ਕਿਹੜੇ ਕਿਹੜੇ ਕੈਂਡੀਡੇਟ ਜਿਹੜੇ ਰਹਿ ਗਏ ਆ ਜਾਂ ਕੌਣ ਕਿਹਦੇ ਰੱਦ ਹੋਏ ਆ, ਉਹਦਾ ਕਾਰਨ ਹਾਲੇ ਤੱਕ ਨਹੀਂ ਲਾਇਆ, ਕਿਉਂਕਿ ਕਾਰਨ ਕੋਈ ਵਾਜਬ ਬਣਦਾ ਹੀ ਨਹੀਂ ਜੀ। ਇਹ ਇਹ ਕਿੰਨੀ ਹੈਰਾਨੀ ਦੀ ਗੱਲ ਹੈ ਵੀ ਹਮੇਸ਼ਾ ਜੇ ਕਿ ਰੱਦ ਕਰਦੇ ਉਹਦਾ ਬਕਾਇਦਾ ਲਿਖਦੇ ਹੁੰਦੇ ਆ ਵੀ ਇਸ ਕਾਰਨ ਕਰਕੇ ਇਹ ਰੱਦ ਕੀਤਾ ਗਿਆ। ਰੱਦ ਦੀ ਤਾਂ ਫੋਟੋ ਲਾਤੀ, ਉਹਦੇ ਕਾਰਨ ਹੀ ਨਹੀਂ ਲਿਖਿਆ। ਇਹਦਾ ਮਤਲਬ ਇਹ ਘਬਰਾਉਂਦੇ ਆ ਵੀ ਕਾਰਨ ਤਾਂ ਕੋਈ ਜਾਇਜ਼ ਹੈ ਹੀ ਨਹੀਂ ਜਿਹੜੇ ਰੱਦ ਕਰੇ ਆ, ਤੋਂ ਲਾ ਨਹੀਂ ਰਹੇ। ਅਸੀਂ ਹੁਣ ਗੱਲ ਕਰਕੇ ਆਏ ਆ ਵੀ ਨਹੀਂ ਅਸੀਂ ਇਸ ਤਰ੍ਹਾਂ ਦੇ ਕੋਈ ਇੱਥੇ ਧਰਨਾ ਵਜੇ, ਸਾਨੂੰ ਦੱਸੋ ਵੀ ਇਹ ਕਿਸ ਕਾਰਨ ਕਰਕੇ ਰੱਦ ਕੀਤੇ ਆ। ਹੁਣ ਉਹ ਕਹਿੰਦੇ ਵੇਟ ਕਰੋ, ਅਸੀਂ ਕਾਰਨ ਦੱਸਦੇ ਆ।
ਕਿੰਨੀਆਂ ਫਾਈਲਾਂ ਤੁਹਾਡੀਆਂ ਰੱਦ ਹੋਈਆਂ ਨੇ?
ਸਾਡੀਆਂ ਚੌਵੀ ਫਾਈਲਾਂ ਬਲਾਕ ਸੰਮਤੀ ਦੀਆਂ ਟੋਟਲ ਇੱਥੋਂ ਰੱਦ ਕੀਤੀਆਂ ਜਿਹੜੀਆਂ ਕਿ ਖਾਸ ਕਰਕੇ ਸੱਤ ਅੱਠ ਜ਼ੋਨ ਆ ਜਿੱਥੋਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀਆਂ ਰੱਦ ਕੀਤੀਆਂ, ਜਿਹੜੇ ਕਿ ਪੱਕਾ ਜਿੱਤਣਗੇ ਤਾਂ ਦੂਸਰੇ ਵੀ, ਇਹ ਜਿੱਤਦੇ ਤਾਂ ਕਿਤੋਂ ਹੈ ਨਹੀਂ ਗੇ, ਕਿਉਂਕਿ ਇਹਨਾਂ ਨੇ ਕੰਮ ਹੀ ਨਹੀਂ ਕੋਈ ਕਰਿਆ, ਜਿੱਤਣਾ ਤਾਂ ਇਹਨਾਂ ਨੇ ਕਾਹਦਾ।
ਜੀ,
ਪਰ ਇਹ ਜਿਹੜੇ ਸਾਰੇ ਜ਼ਿਆਦਾ ਤਕੜੇ ਕੈਂਡੀਡੇਟ ਸੀ, ਉਹਨਾਂ ਦੇ ਸਾਰਿਆਂ ਦੀਆਂ ਸੱਤ ਅੱਠ ਜ਼ੋਨਾਂ ਤੋਂ ਰੱਦ ਕਰਤੀਆਂ।
ਹੂੰ ਪਰ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਬਾਕੀ ਥਾਵਾਂ ਤੋਂ ਕਿਉਂ ਨਹੀਂ ਕੀਤੀਆਂ? ਜੇਕਰ ਧੱਕਾ ਕਰਨਾ ਹੁੰਦਾ ਤਾਂ ਬਾਕੀ ਜ਼ੋਨਾਂ ਵਿੱਚ ਵੀ ਕਰ ਸਕਦੇ ਆ, ਬਾਕੀ ਜਿਹੜੀਆਂ ਬਲਾਕ ਸੰਮਤੀ ਉਹ ਵੀ ਰੱਦ ਕਰ ਸਕਦੇ, ਫਿਰ ਉਹ ਤਾਂ ਕੀਤੀਆਂ ਨਹੀਂ ਹੋਰ।
ਨਹੀਂ, ਉਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਕਿ ਕਾ ਇਹ ਸਾਰੇ ਜਿਹੜੇ ਇੱਥੋਂ ਸੀਗੇ ਸਾਰੇ ਤਕੜੇ ਮਜ਼ਬੂਤ ਕੈਂਡੀਡੇਟ ਸੀ। ਹਲੇ ਕੀ ਪਤਾ, ਹਲੇ ਕੋਈ ਕੰਮ ਪ੍ਰੋਸੈਸ ਚੱਲੀ ਜਾਂਦਾ, ਹਲੇ ਕਿਹੜਾ ਧੱਕਾ ਕਰੋ ਹਟਣਗੇ। ਉਹ ਥੋੜ੍ਹਾ ਥੋੜ੍ਹਾ ਕਰਕੇ ਇਹਨਾਂ ਦਾ ਇੱਕ ਯਤਨ ਆ ਵੀ ਉਹ ਅੱਜ ਕੁਛ ਇਸ ਤਰ੍ਹਾਂ ਕਰ ਦਈਏ, ਫਿਰ ਕੁਛ ਹੋਰ ਕਰ ਦਈਏ, ਕਿਸੇ ਨੂੰ ਡਰਾ ਲਾਂਗੇ, ਕਿਸੇ ਨੂੰ ਕੁਛ ਕਰ ਦਿਆਂਗੇ, ਕੋਈ ਗਿਣਤੀ ਵੇਲੇ ਕਰ ਲਾਂਗੇ, ਕੋਈ VOTING ਵੇਲੇ ਕਰ ਲਾਂਗੇ। ਇਹਨਾਂ ਨੇ ਜਿਵੇਂ ਉਹ ਉਹਨਾਂ ਦਾ ਸਾਮ ਦੰਡ ਚਿਰ ਵਗੈਰਾ ਇਹਨਾਂ ਨੇ ਕੋਈ ਇਹਨਾਂ ਨੇ ਤਾਂ ਹੁਣ ਮੈਨੂੰ ਤਾਂ ਇਸ ਗੱਲ ਦੀ ਹੈਰਾਨੀ ਹੈ ਵੀ ਜਿਵੇਂ ਤੁਸੀਂ ਦੇਖਿਆ ਹੀ ਹੈ ਵੀ ਜਿਹੜੇ ਪਟਿਆਲੇ ਐਸਐਸਪੀ ਪਟਿਆਲੇ ਵਾਲੇ ਹੈ, ਜਿਨ੍ਹਾਂ ਦਾ ਲਾਅ ਐਂਡ ਆਰਡਰ ਕਾਇਮ ਰੱਖਣਾ ਡਿਊਟੀ ਹੈ, ਉਹੀ ਹਦਾਇਤਾਂ ਦੇ ਰਹੇ ਆ ਵੀ ਤੁਸੀਂ ਪੇਪਰ ਖੋਲੋ, ਕਿਉਂਕਿ ਉਹਨਾਂ ਨੇ ਬਕਾਇਦਾ ਇਸ ਗੱਲ ਦਾ ਆਖਿਆ ਉਹ ਸਾਡੇ ਇੱਥੇ ਲਾਗੂ ਹੋ ਗਈ ਹੈ। ਉਹ ਕਹਿੰਦੇ ਵੀ ਜੇ ਪੁਲਿਸ ਨੇ ਪੇਪਰ ਖੋਹਣੇ ਆ ਤੁਸੀਂ ਘਰੋਂ ਖੋਲੋ ਜਾਂ ਇੱਥੇ ਜਿਹੜੇ ਹੋਰ ਦੋ ਕਿਲੋਮੀਟਰ ਪਿੱਛੇ ਖੋਲੋ, ਜੇ ਕੋਈ ਰਹਿ ਗਏ ਤਾਂ ਜਿਹੜਾ ਅੰਦਰ ਆਰ ਓ ਵਗੈਰਾ ਪ੍ਰਸ਼ਾਸਨ ਆ ਉਹ ਰੱਦ ਕਰ ਦੇਣਗੇ। ਅੱਜ ਉਹ ਜਿਹੜੀ ਉਹ ਜਿਹੜੀ ਪਾਲਿਸੀ ਆ ਉਹ ਸਾਡੇ ਇੱਥੇ ਲਾਗੂ ਹੋ ਗਈ ਹੈ। ਜੇ ਬਾਹਰ ਨਹੀਂ ਖੋਏ ਤਾਂ ਉਹ ਉਹਨਾਂ ਦੇ, ਕਿਉਂਕਿ ਉਹ ਕਹਿੰਦੇ ਵੀ ਇਹ ਸਰਕਾਰ ਦਾ ਫੈਸਲਾ ਹੈ। ਐਸਐਸਪੀ ਵਰੁਣ ਸ਼ਰਮਾ ਪਟਿਆਲੇ ਵਾਲੇ ਕਹਿ ਰਹੇ ਆ ਵੀ ਇੱਕ ਸਰਕਾਰ ਦਾ ਫੈਸਲਾ ਹੈ ਵੀ ਜੇ ਬਾਹਰ ਨਹੀਂ ਕੋਈ ਹੁੰਦਾ ਤਾਂ ਫਿਰ ਜਿਹੜੇ ਆਰ ਓ ਆ ਉਹ ਰੱਦ ਕਰ ਦੇਣਗੇ। ਉਹ ਜਿਹੜੀ ਪਾਲਿਸੀ ਅੱਜ ਸਾਡੇ ਇੱਥੇ ਜੈਤੋ ਬਲਾਕ ਸੰਮਤੀ 'ਚ ਲਾਗੂ ਹੋ ਗਈ ਹੈ। ਸਾਡੇ ਬਿਲਕੁਲ ਜਿਨ੍ਹਾਂ ਦੇ ਟੁੱਲਾ ਚੁੱਲ੍ਹਾ ਟੈਕਸ ਬਕਾਇਦਾ ਰਸੀਦਾਂ ਨਾਲ ਲੱਗੀਆਂ, ਬਕਾਇਦਾ ਐਫੀਡੇਵਿਟ ਲੱਗਿਆ, ਬਕਾਇਦਾ ਐਨਓਸੀ ਲੱਗਿਆ, ਕੋਈ ਕਾਰਨ ਹੈ ਹੀ ਨਹੀਂ, ਉਹ ਵੀ ਰੱਦ ਕਰਤੇ। ਇਸੇ ਕਰਕੇ ਤਾਂ ਇਹਨਾਂ ਨੇ ਕਾਰਨ ਨਹੀਂ ਲਿਖਿਆ, ਉਹ ਕਹਿੰਦਾ ਹੀ ਰੱਦ ਹੋ ਗਏ, ਕਾਰਨ ਕੋਈ ਲਾਇਆ ਲਿਖਿਆ ਹੀ ਨਹੀਂ। ਇਸ ਕਰਕੇ ਉਹ ਸਰਕਾਰ ਦੀ ਲਾਗੂ ਉਹ ਜਿਹੜੀ ਪਾਲਿਸੀ ਹੈ ਉਹ ਕਿਸੇ ਦੇ ਪਹਿਲਾਂ ਪੇਪਰ ਖੋਲੇ, ਕਿਸੇ ਦੇ ਹੋਰ ਰੱਦ ਕਰ ਲਏ। ਹਲੇ ਗਾਂਹ ਉੱਥੋਂ ਤੱਕ ਚੌਦਾਂ ਤਰੀਕ ਕੀ ਹੁੰਦਾ ਉਹ ਪਤਾ ਲੱਗੂ।
ਜੀ ਬੀਬੀ ਜੀ, ਉਸ ਦਿਨ ਜਦੋਂ ਕਾਗਜ਼ ਭਰੇ ਸੀਗੇ ਉਸ ਦਿਨ ਬੜਾ ਪਿਆਰ ਨਾਲ ਕਿਹਾ ਜਾ ਰਿਹਾ ਸੀਗਾ ਕਿ ਜਿਹੜੀਆਂ ਹੋਰਾਂ ਪਾਰਟੀਆਂ ਦੇ ਬੰਦੇ ਨੇ ਉਹ ਪਹਿਲਾਂ ਭਰੋ, ਉਸ ਦਿਨ ਲੱਗਦਾ ਸੀ ਤੁਹਾਨੂੰ ਕਿਹਾ ਕੁਝ ਵਾਪਰੂ ਬਾਅਦ ਚ?
ਮੈਂ ਉਸ ਦਿਨ ਵੀ ਮੈਂ ਵਰਸ਼ਨ ਦਿੱਤਾ ਸੀ, ਕਿਉਂਕਿ ਜਿਹੜਾ ਇੱਥੇ ਜੈਤੋ ਦਾ ਹਲਕੇ ਦਾ ਐਮਐਲਏ ਆ, ਉਹ ਬੜਾ ਕਹਿ ਰਿਹਾ ਸੀ ਕਿ ਸਾਡੇ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ। ਤੇ ਮੈਂ ਅੱਜ ਉਹਨੂੰ ਪੁੱਛਣਾ ਚਾਹੁੰਦੀ ਆ ਵੀ ਆਹ ਪ੍ਰਬੰਧ ਕੀਤੇ ਸੀ? ਸਾਡੀਆਂ ਚੌਵੀ ਪੱਚੀ ਬਲਾਕ ਸੰਮਤੀਆਂ ਤੁਸੀਂ ਕੈਂਸਲ ਕਰ ਦਿੱਤੀਆਂ, ਜਿੱਥੇ ਸਾਡੇ ਸਾਰੇ ਚੌਵੀ ਪੱਚੀ ਸਾਡੇ ਜਿਹੜੇ ਬਲਾਕ ਸੰਮਤੀ ਦੇ ਮੈਂਬਰ ਸੀ ਸਾਰੇ ਜਿੱਤਦੇ ਸੀ। ਔਰ ਮੈਂ ਉਹਦੇ ਬੋਲੀ ਵੀ ਸੀ ਵੀ ਜਿੱਥੇ ਜਿੱਥੇ ਸਾਡੇ ਖੜੇ ਆ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੇ, ਸਾਰੇ ਜਿੱਤਣਗੇ। ਤਾਂ ਇਹ ਘਬਰਾਏ ਹੋਏ ਆ। ਜਿਸ ਤਰ੍ਹਾਂ ਤੁਸੀਂ ਕਿਹਾ ਹੈ ਵੀ ਹੋਰ ਨਹੀਂ ਕੀਤੀਆਂ, ਤਾਂ ਜਿੱਥੇ ਹੋਰ ਇਹਨਾਂ ਨੇ ਨਹੀਂ ਕੀਤੀਆਂ ਤੇ ਉੱਥੇ ਗਿਣਤੀ 'ਚ ਦੇਖ ਲਿਓ, ਉੱਥੇ ਗਿਣਤੀ 'ਚ ਇਹ ਸਾਡੇ ਨਾਲ ਇਹ ਕਰਨਗੇ, ਧੱਕਾ ਕਰਨਗੇ, ਕਿਉਂਕਿ ਇਹ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆ ਸਕਦੇ, ਇਹ ਬੁਖਲਾਏ ਹੋਏ ਆ। ਕਾਂਗਰਸ ਦੇਖੋ, ਸੁਖਬੀਰ ਸਿੰਘ ਬਾਦਲ ਜੀ ਬਹੁਤ ਮਿਹਨਤ ਕਰ ਰਹੇ ਆ, ਤੇ ਜਿਹੜਾ ਇਹ ਮਤਲਬ ਕਿ ਸਾਡਾ ਸ਼੍ਰੋਮਣੀ ਅਕਾਲੀ ਦਲ ਹੈ, ਇਹ ਸਾਡਾ ਅੱਗੇ ਅੱਪ ਹੋ ਰਿਹਾ, ਤਾਂ ਸਾਰੇ ਪਿੰਡਾਂ ਦੇ ਵਿੱਚ ਹੀ ਮਤਲਬ ਕਿ ਅਕਾਲੀ ਦਲ ਆ ਗਿਆ, ਅਕਾਲੀ ਦਲ ਆ ਗਿਆ ਹੋ ਰਿਹਾ। ਲੋਕ ਮੁੜੇ ਆ, ਲੋਕ ਸਾਡੇ ਨਾਲ ਆ, ਵਰਕਰ ਸਾਡੇ ਕਾਇਮ ਆ। ਮੈਂ ਉਸ ਦਿਨ ਵੀ ਕਿਹਾ ਸੀ ਕਿ ਅਸੀਂ ਹੁਣ ਉਹ ਨਹੀਂ, ਅਸੀਂ ਹੁਣ ਵਰਕਰ ਆ ਨਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ, ਅਸੀਂ ਹੁਣ ਨਿਡਰ ਤੇ ਅਸੀਂ ਕਿਸੇ ਤੋਂ ਡਰਦੇ ਨਹੀਂ ਤੇ ਅਸੀਂ ਧੱਕਾ ਨਹੀਂ ਹੋਣ ਦਿਆਂਗੇ। ਪਰ ਮੈਂ ਹੈਰਾਨ ਆ ਕਿ ਉਸ ਦਿਨ ਸਾਡੇ ਬਾਈ ਜੀ ਹੋਣਾ ਨੂੰ ਹੀ ਉਹ ਐਮ ਐਲ ਏ ਕਹਿ ਰਿਹਾ ਸੀ ਸਾਡੇ ਬੜੇ ਵਧੀਆ ਪ੍ਰਬੰਧ ਕੀਤੇ ਹੋਏ ਆ। ਤਾਂ ਮੈਂ ਉਹਨਾਂ ਨੂੰ ਅੱਜ ਪੁੱਛਦੀ ਹਾਂ ਵੀ ਆਹ ਪ੍ਰਬੰਧ ਸੀ, ਸਾਡੀਆਂ ਪੱਚੀ ਬਲਾਕ ਸੰਮਤੀਆਂ ਤੁਸੀਂ ਕੈਂਸਲ ਕਰ ਦਿੱਤੀਆਂ ਬਿਨਾਂ ਕਾਰਨ ਦੱਸੇ। ਸਾਨੂੰ ਕਾਰਨ ਤਾਂ ਦੱਸੋ। ਅਸੀਂ ਬਕਾਇਦਾ ਦੋ ਤਿੰਨ ਵਕੀਲ ਬਿਠਾ ਕੇ ਕਾਗਜ਼ ਤਿਆਰ ਕਰਵਾਏ ਸੀ, ਸਾਡੇ ਕਾਗਜ਼ਾਂ ਵਿੱਚ ਕੋਈ ਤਰੁੱਟੀ ਨਹੀਂ। ਤਾਂ ਮੈਂ ਇੱਥੋਂ ਦੇ ਅਫਸਰਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਕੀ ਤੁਸੀਂ ਨੌਕਰੀਆਂ ਕਰਦੇ ਹੋ, ਤੁਸੀਂ ਅਫਸਰ ਹੋ? ਇਹ ਜਿਹੜੇ ਸਾਰੇ ਅਫਸਰ ਨੇ, ਜ਼ਿਲ੍ਹਾ ਫਰੀਦਕੋਟ ਦਾ ਪ੍ਰਸ਼ਾਸਨ ਟੋਟਲ ਇਹਨਾਂ ਦੀ ਕਠਪੁਤਲੀ ਬਣਿਆ ਹੋਇਆ, ਕੋਈ ਵੀ ਇਹਨਾਂ ਨੂੰ ਗਲਤ ਕਰਨ ਤੋਂ ਰੋਕ ਨਹੀਂ ਰਿਹਾ। ਤੇ ਫਿਰ ਸਮਾਂ ਤਾਂ ਆ ਹੀ ਜਾਣਾ, ਸਮਾਂ ਤਾਂ ਆਏਗਾ, ਕਿੰਨਾ ਚਿਰ ਕਿੱਥੇ ਧੱਕਾ ਕਰ ਲੈਣਗੇ। ਤਾਂ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੀ ਹਾਂ ਕਿ ਸਤਾਈ 'ਚ ਇੱਥੇ ਤਾਂ ਧੱਕੇ ਕਰ ਲਏ, ਸਤਾਈ 'ਚ ਕੀ ਕਰੋਗੇ? ਤੁਹਾਨੂੰ ਸਤਾਈ 'ਚ ਕਿਤੋਂ ਇੱਕ ਵੀ ਸੀਟ ਲੈ ਗਏ ਤੁਸੀਂ ਤਾਂ ਫਿਰ ਤੁਹਾਨੂੰ ਅਸੀਂ ਪੁੱਛਾਂਗੇ। ਜਿਹੜਾ ਧੱਕਾ ਪਿੰਡਾਂ ਦੇ ਵਿੱਚ, ਧੱਕਾ ਪਿੰਡਾਂ ਦੇ ਵਿੱਚ ਗੁੰਡਾਗਰਦੀ, ਪਿੰਡਾਂ ਦੇ ਵਿੱਚ ਧਾਰਮਿਕ ਥਾਵਾਂ ਦੇ ਜਿੰਦਰੇ ਵਢਾਤੇ, ਧਾਰਮਿਕ ਥਾਵਾਂ ਦੇ ਗੁਰੂ ਘਰਾਂ ਦੀਆਂ ਗੋਲਕਾਂ ਭੰਨਾਤੀਆਂ, ਇਹ ਕੰਮ ਹੈ ਇਹਨਾਂ ਦੇ। ਤੇ ਪਿੰਡਾਂ ਦੇ ਵਿੱਚ ਸ਼ਰੇਆਮ ਗੁੰਡਾਗਰਦੀ, ਪਿੰਡਾਂ ਦੇ ਵਿੱਚ ਲੜਾਈਆਂ ਝਗੜੇ, ਤੇ ਇਹ ਜਿਹਾ ਕੁਛ ਇਹ ਕਰ ਰਹੇ ਆ।
ਜਿਵੇਂ ਜਿਵੇਂ ਪਟਿਆਲੇ ਦੀ ਤਸਵੀਰਾਂ ਸਾਹਮਣੇ ਆਈਆਂ ਸੀ, ਉਸ ਦਿਨ ਕਾਗਜ਼ ਖੋਹ ਕੇ ਭੱਜ ਰਹੇ ਸੀਗੇ ਆਮ ਆਦਮੀ ਪਾਰਟੀ ਦੇ ਵਰਕਰ, ਤੇ ਇੱਥੇ ਅੱਜ ਕਾਗਜ਼ ਅੱਧੇ ਰੱਦ ਕਰਵਾਤੇ। ਹੁਣ ਲੱਗਦਾ ਮਤਲਬ ਇਸੇ ਤਰੀਕੇ ਨਾਲ ਧੱਕਾ ਚੱਲੂ, ਜਿਵੇਂ ਪਹਿਲਾਂ ਸਰਪੰਚੀ ਵੇਲੇ ਵੀ ਆਹ ਕੁਝ ਚੱਲਿਆ ਸੀਗਾ?
ਸਰਪੰਚੀ ਵੇਲੇ ਬਿਲਕੁਲ ਸਾਡੀਆਂ ਦੋ ਸਰਪੰਚੀਆਂ ਇਹਨਾਂ ਨੇ ਧੱਕਾ ਕਰਕੇ ਸਾਨੂੰ ਹਰਾਇਆ। ਚਾਰ ਸੌ ਪਝੱਤਰ ਵੋਟਾਂ ਸਾਡੀਆਂ ਡਬਲ ਮੋਹਰ ਲੱਗ ਕੇ ਰਿਜੈਕਟ ਕੀਤੀਆਂ ਗਈਆਂ। ਆਪਾਂ ਸਾਰੇ ਖੜੇ ਆ, ਸਾਰੇ ਆਪਾਂ ਇਲੈਕਸ਼ਨ ਹੋਏ, ਵੋਟਾਂ ਪਾਈਆਂ ਪਵਾਈਆਂ, ਅਸੀਂ ਬੁੱਢੇ ਹੋ ਗਏ ਵੋਟਾਂ ਪਾਉਂਦੇ। ਕਦੇ ਚਾਰ ਸੌ ਪਝੱਤਰ ਵੋਟਾਂ ਰੱਦ ਰੱਦ ਹੋਈਆਂ ਦੇਖੀਆਂ ਤੁਸੀਂ, ਸੁਣੀਆਂ ਕਦੇ? ਸਾਡਾ ਬੰਦਾ ਜਿੱਤਿਆ, ਦੋ ਬੰਦੇ ਸਾਡੇ ਇਹਨਾਂ ਨੇ ਜਿੱਤੇ ਹਰਾਏ, ਤਾਂ ਉਸੇ ਤੋਂ ਉਹਦੀ ਉਹਦਾ ਹੀ ਮਤਲਬ ਕਿ ਕਰਕੇ ਵੀ ਇੱਥੇ ਇਹਨਾਂ ਨੂੰ, ਇਹਨਾਂ ਦੀ ਵੱਡੀ ਗੱਲ ਇਹ ਆ ਵੀ ਜਿਹੜਾ ਵੀ ਕੋਈ ਅਕਾਲੀ ਦਲ ਦਾ ਵਰਕਰ ਬੋਲਦਾ ਉਹਨੂੰ ਦਬਾ ਲਓ, ਉਹਨੇ ਤੇ ਕੁਛ ਕਰੋ, ਉਹਨੂੰ ਦਬਾ ਲਓ। ਇੱਥੇ ਉਸ ਦਿਨ ਵੀ ਇਹੀ ਹੋਇਆ ਸੀ। ਦੇਖੋ, ਬਹੁਤ ਮਾੜੀ ਗੱਲ ਹੈ ਜਿਹੜੀਆਂ ਇਹ ਗੱਲਾਂ ਕਰਦੇ ਨੇ, ਇਹ ਦੇਣੀਆਂ ਆਉਣੀਆਂ। ਜੇ ਅੱਜ ਸਾਡੇ ਮਤਲਬ ਕਿ ਇਹਨਾਂ ਨੇ ਕਾਗਜ਼ ਰੱਦ ਕਰਾਤੇ ਤੇ ਕੀ ਇਹ ਸਤਾਈ ਚ ਆਪਦੀ ਸਰਕਾਰ ਬਣਾ ਲੈਣਗੇ? ਕੀ ਲੋਕ ਆ ਜਿਹੜੇ ਖੜੇ ਨੇ, ਲੋਕ ਇਹ ਸਮਝਦੇ ਨਹੀਂ ਵੀ ਸਾਡੇ ਨਾਲ ਧੱਕਾ ਹੋ ਰਿਹਾ? ਇਹ ਲੋਕਤੰਤਰ ਦਾ ਗਲਾ ਘੁੱਟ ਰਹੇ ਆ, ਇਹ ਲੋਕਤੰਤਰ ਹੈ। ਤਾਂ ਮੈਂ ਉਹਦੇ ਵੀ ਇਹੀ ਗੱਲ ਕਹੀ ਸੀ ਵੀ ਲੋਕਤੰਤਰ ਹੈ, ਤੁਸੀਂ ਕਾਗਜ਼ ਰੱਦ ਕਰਾਉਂਦੇ ਆ, ਜੇ ਤੁਹਾਡੇ 'ਚ ਦਮ ਹੈਗਾ ਤਾਂ ਇਲੈਕਸ਼ਨ ਲੜੋ, ਇਲੈਕਸ਼ਨ ਲੜ ਕੇ ਆਓ। ਲੋਕ ਫਤਵਾ, ਲੋਕ ਤੁਹਾਨੂੰ ਫਤਵਾ ਦੇਣਗੇ, ਲੋਕਾਂ ਦਾ ਲੋਕ ਫਤਵਾ ਕਬੂਲ ਕਰੋ ਵੀ ਕੀ ਤੁਹਾਨੂੰ ਲੋਕ ਚੰਗਾ ਸਮਝਦੇ ਆ, ਕੀ ਤੁਹਾਡੇ ਕੰਮਾਂ ਨੂੰ ਵੋਟ ਪੈ ਰਹੀ ਆ, ਕੀ ਕੰਮ ਕੀਤੇ ਆ, ਦੱਸੋ।
ਉਹ ਜਿਹੜਾ ਇੱਕ ਇਹਨਾਂ ਦਾ ਗੰਜਾ ਜਿਹਾ, ਉਹ ਕਹਿੰਦਾ ਕੀ ਪਤਾ ਨਹੀਂ ਕੀ ਕਹਿੰਦਾ, ਸ਼ਾਮ ਦਾਮ ਦੰਡ ਭੇਦ ਕੁਛ ਇਹ ਕਹਿ ਰਿਹਾ, ਤੇ ਸ਼ਰੇਆਮ ਉਹ ਇਸ ਤਰ੍ਹਾਂ ਦੀਆਂ ਕਹਿ ਰਹੇ ਆ, ਉਹਨਾਂ ਨੂੰ ਕੋਈ ਪੁੱਛ ਆ, ਉਹ ਸ਼ੁਰੂ ਹੋ ਗਿਆ ਪੰਜਾਬ 'ਚ, ਉਹਨਾਂ ਨੂੰ ਕੋਈ ਰੋਕ ਨਹੀਂ, ਰੋਕਿਆ ਨਹੀਂ ਕਿਸੇ ਨੇ ਉਹਨਾਂ ਨੂੰ।
ਸ਼ੁਰੂ ਹੋ ਗਿਆ ਤੁਹਾਨੂੰ ਲੱਗਦਾ
ਉਹ ਵੀ ਮਤਲਬ ਕਿ ਉਹੀ ਹੁਣ ਇਹਨਾਂ ਨੇ ਕਰ ਲਿਆ ਤੇ ਉਹੀ ਚੱਲ ਰਿਹਾ। ਤੇ ਤੁਸੀਂ ਦੇਖੋਗੇ ਕਿਉਂਕਿ ਜਿੱਥੇ ਸਾਡੇ ਅਕਾਲੀ ਦਲ ਦੇ ਵਰਕਰ ਜਿੱਤਣਗੇ, ਧੱਕਾ ਉੱਥੇ ਵੀ ਹੋਣਾ। ਤੁਸੀਂ ਅੱਜ ਦੀ ਮੇਰੀ ਗੱਲ ਯਾਦ ਰੱਖਿਓ, ਧੱਕਾ ਇਹ ਉੱਥੇ ਵੀ ਕਰਨਗੇ।
ਸੂਬਾ ਸਿੰਘ ਜੀ, ਸਵਾਲ ਤੁਹਾਡੇ ਤੋਂ ਆ, ਜਿਵੇਂ ਗੱਲ ਹੋ ਰਹੀ ਹੈ ਕਿ ਧੱਕਾ ਹੋ ਰਿਹਾ, ਪਹਿਲਾਂ ਹੋਇਆ ਤੇ ਹੋਊਗਾ ਵੀ, ਪਰ ਸਵਾਲ ਵਿਰੋਧੀ ਧਿਰ ਨੂੰ ਹੈ ਕਿ ਵਿਰੋਧੀ ਧਿਰ ਕਰ ਕੀ ਰਹੀ ਹੈ? ਮਤਲਬ ਰਾਤ ਦੇ ਕਾਗਜ਼ ਰੱਦ ਹੋਏ ਨੇ, ਹਾਲੇ ਤੱਕ ਤੁਸੀਂ ਪਤਾ ਨਹੀਂ ਲਗਾ ਪਾਏ ਕਿ ਕੀ ਵਾਪਰਿਆ ਕੀ ਨਹੀਂ, ਇਸ ਤੋਂ ਬਾਅਦ ਕਰੋਗੇ ਕੀ? ਤੁਹਾਡੇ ਤੇ ਸਵਾਲ ਬੜੇ ਨੇ।
ਅੱਜ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੈ ਉਹ ਬਹੁਤ ਹੌਸਲੇ ਤੇ ਜੋਸ਼ 'ਚ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਹੜ੍ਹ ਪੀੜਤਾਂ ਦੀ ਸਹਾਇਤਾ ਕਰਕੇ ਅਕਾਲੀ ਦਲ ਦਾ ਨਾਮ ਬਣਾਇਆ, ਸ਼ਾਇਦ ਇਹ ਤੋਂ ਪਹਿਲਾਂ ਇਤਿਹਾਸ 'ਚ ਨਾ ਤਾਂ ਕਿਸੇ ਨੇ ਐਡਾ ਵੱਡਾ ਕੰਮ ਕੀਤਾ ਤੇ ਨਾ ਹੀ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਡਾ ਵੱਡਾ ਕੰਮ ਕਰੇ ਜਿੱਡਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ। ਇਹਨਾਂ ਨੂੰ ਭੁਲੇਖਾ ਹੈ, ਇਹ ਅੰਦਰ ਬਹਿ ਕੇ ਕਾਗਜ਼ ਰੱਦ ਕੀਤੇ ਗਏ ਆ, ਜਿਹਦੇ ਤੇ ਅਜੇ ਤੱਕ ਜੇ ਨਾ ਕਾਗਜ਼ ਬਾਹਰ ਕੋਈ ਲਾਇਆ ਗਿਆ ਵੀ ਕਿਹਦੇ ਤੇ ਕੀ ਦੋਸ਼ ਲਾ ਕੇ ਅਸੀਂ ਇਹ ਕਾਗਜ਼ ਰੱਦ ਕੀਤੇ ਆ। ਅਜੇ ਤੱਕ ਆਰ ਓ ਸਾਹਿਬ ਹੀ ਨਹੀਂ ਇੱਥੇ ਪਹੁੰਚੇ ਤੇ ਨਾ ਦਸ ਵਜੇ ਦੇ ਲਗਭਗ ਰਾਤ ਇਹ ਲਿਸਟਾਂ ਇਹਨਾਂ ਨੇ ਲਾਈਆਂ, ਉਹ ਅਜੇ ਤੱਕ ਵੀ ਨਹੀਂ ਕੋਈ ਪੂਰੀਆਂ ਲਿਸਟਾਂ ਲਾਈਆਂ ਵੀ ਕਿਹਦੇ ਤੇ ਦੋਸ਼ ਕੀ ਹੈ, ਕਿਸ ਕਾਰਨ ਅਸੀਂ ਇਹਦੇ ਕਾਗਜ਼ ਰੱਦ ਕਰ ਰਹੇ ਹਾਂ। ਉਹ ਕਿਸੇ ਨੂੰ ਨਾ ਤਾਂ ਪੁੱਛਿਆ ਗਿਆ ਤੇ ਨਾ ਕਿਸੇ ਨੂੰ ਦੱਸਿਆ ਗਿਆ। ਜੇ ਕਿਸੇ ਨੂੰ ਪਹਿਲਾਂ ਲੱਗਦਾ ਪਤਾ ਤਾਂ ਅਗਲਾ ਆਪਦਾ ਉਹਦਾ ਸਪਸ਼ਟੀਕਰਨ ਦਿੰਦਾ ਵੀ ਮੇਰੇ ਕਾਗਜ਼ ਕਿਸ ਕਾਰਨ ਰੱਦ ਕੀਤੇ ਹੈ। ਇੱਕੋ ਲਾਈਨ ਲਿਖੀ ਹੈ ਕਿ ਬੀਡੀਓ ਦੀ ਰਿਪੋਰਟ ਤੇ ਕਾਗਜ਼ ਰੱਦ ਕੀਤੇ ਗਏ ਆ, ਜਦੋਂ ਕਿ ਹਾਈ ਕੋਰਟ ਦੇ ਆਦੇਸ਼ ਸੀ ਕਿ ਐਫੀਡੇਵਿਟ ਲਾ ਕੇ ਤੁਸੀਂ ਚੋਣ ਲੜ ਸਕਦੇ ਹੋ। ਬਹੁਤ ਸਾਰੇ ਭਰਾਵਾਂ ਨੇ ਸਾਡਿਆਂ ਨੇ ਸੌ ਸੌ ਰੁਪਈਏ ਦੇ ਨਾਲ ਦਾ ਉਹ ਲਾ ਕੇ ਐਫੀਡੇਵਿਟ ਲਾਤੇ ਸੀ ਕਿ ਜਿਹੜਾ ਉਹ ਚੁੱਲ੍ਹਾ ਟੈਕਸ ਵਾਲਾ ਉਹ ਸੱਤ ਕੁ ਰੁਪਈਏ ਸਾਲ ਦਾ ਟੈਕਸ ਆ, ਵੀ ਜੇ ਕੋਈ ਸਾਡਾ ਪਿਛਲਾ ਰਹਿੰਦਾ ਉਹ ਤਾਂ ਸੌ ਰੁਪਈਆ ਦਾ ਲਾ ਕੇ ਉਹ ਵੀ ਘਾਟ ਪੂਰੀ ਕਰਤੀ ਸੀ। ਪਰ ਅਜੇ ਤੱਕ ਕਿਸੇ ਨੂੰ ਦੱਸਿਆ ਹੀ ਨਹੀਂ ਗਿਆ ਕਿ ਤੇਰੀ ਫਾਈਲ ਅਸੀਂ ਕਿਸ ਕਾਰਨ ਰੱਦ ਕੀਤੀ ਗਈ। ਜਿਹੜੇ ਅਫਸਰ ਸਾਹਿਬਾਨ ਕਾ ਸਰਕਾਰ ਦੀ ਕਠਪੁਤਲੀ ਬਣ ਕੇ ਇਹਨਾਂ ਦੇ ਹੱਥਾਂ 'ਚ ਰੱਜ ਰਹੇ, ਉਹ ਸਮਾਂ ਆਉਣ ਤੇ ਇਹਨਾਂ ਨੂੰ ਪਛਤਾਉਣਾ ਪਊਗਾ। ਕਿਸੇ ਨਾਲ ਕੋਈ ਨਾ ਤਾਂ ਲਿਹਾਜ਼ ਕੀਤੀ ਜਾਣੀ ਤੇ ਨਾ ਬਖਸ਼ਿਆ ਜਾਣਾ, ਕਿਉਂਕਿ ਅੱਜ ਲੋਕਤੰਤਰ ਦਾ ਘਾਣ ਹੋ ਰਿਹਾ। ਜਿਹੜੇ ਇੱਥੇ ਮੌਜੂਦਾ ਐਮ ਐਲ ਏ ਆ, ਸਮਝ ਨਹੀਂ ਆਈ ਵੀ ਕਿਸ ਕਾਰਨ ਇੰਨਾ ਡਰਿਆ ਹੋਇਆ, ਅਕਾਲੀ ਦਲ ਦੇ ਮਗਰ ਹੀ ਕਿਉਂ ਚੁੰਬੜੇ ਹੈ। ਕਾਂਗਰਸ ਪਾਰਟੀ ਵੀ ਨੈਸ਼ਨਲ ਪਾਰਟੀ ਹੈ, ਉਹਨਾਂ ਦਾ ਕੋਈ ਨਾਂ ਨਹੀਂ ਲੈਂਦਾ, ਇਕੱਲੇ ਸੁਖਬੀਰ ਸਿੰਘ ਬਾਦਲ ਦੇ ਖੌਫ ਤੋਂ ਹੀ ਡਰੀ ਜਾਂਦੇ ਆ ਕਿ ਅਕਾਲੀ ਦਲ ਦੇ ਜਿੰਨੇ ਕਾਗਜ਼ ਇਹਨਾਂ ਨੇ ਰੱਦ ਕਰਾਏ ਹੈ। ਐਮ ਐਲ ਏ ਸਾਹਿਬ ਨੂੰ ਬੇਨਤੀ ਹੈ ਵੀ ਕਿਸੇ ਇੱਕ ਤੇ ਚੋਣ ਕਰਾ ਕੇ ਵੇਖ ਲੈ, ਜੇ ਕੋਈ ਇਹਦਾ ਬੰਦਾ ਜਿੱਤ ਜੇ ਤਾਂ ਅਸੀਂ ਦੂਜੀਆਂ ਵੀ ਇਹਨਾਂ ਨੂੰ ਛੱਡ ਦਿਆਂਗੇ ਕਿ ਇਹਨਾਂ ਦਾ ਬੰਦਾ ਜਿੱਤਿਆ। ਸਾਡੇ ਸਾਰੇ ਜਿਨ੍ਹਾਂ ਦਾ ਸੌ ਪਰਸੈਂਟ ਉਮੀਦ ਸੀ ਕਿ ਇਹ ਬਹੁਤ ਗਿਣਤੀ ਦੇ ਵੱਡ ਦੇ ਨਾਲ ਇਹ ਜਿੱਤਣਗੇ। ਇੱਕ ਸੌ ਇੱਕ ਪਰਸੈਂਟ ਉਹਨਾਂ ਸਾਡੇ ਭਰਾਵਾਂ ਨੇ ਜਿੱਤਣਾ ਸੀ। ਜਿੱਥੇ ਇਹਨਾਂ ਨੂੰ ਆਪਦੀਆਂ ਜ਼ਮਾਨਤਾਂ ਜ਼ਬਤ ਹੋਣ ਦਾ ਡਰ ਸੀ, ਉਹ ਕਾਗਜ਼ ਪਹਿਲਾਂ ਇਹਨਾਂ ਨੇ ਰੱਦ ਕਰਾਏ ਆ। ਇਹਨਾਂ ਨੂੰ ਜੇ ਸ਼ੰਕਾ ਆਪਦੀ ਕੱਢ ਲੈਣੀ ਚਾਹੀਦੀ ਹੈ।
ਜੀ। ਕੌਣ ਕੌਣ ਉਮੀਦਵਾਰ ਨੇ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਆ? ਤੁਹਾਡੇ ਰੱਦ ਹੋਏ ਆ ਜੀ?
ਹਾਂਜੀ ਹਾਂਜੀ। ਮੇਰੇ ਕਮੀ ਕੁਛ ਵੀ ਨਹੀਂ, ਕੋਈ ਕਮੀ ਨਹੀਂ, ਸਾਰੀ ਚੀਜ਼ਾਂ ਅਸੀਂ ਨਾਲ ਲਾਈਆਂ ਹੋਈਆਂ ਜੀ।
ਕੀ ਕਮੀ ਸੀ ਤੁਹਾਡੇ ਕਾਗਜ਼ਾਂ ਵਿੱਚ ਸਾਰਿਆਂ 'ਚ?
ਮੇਰੇ ਪਿੰਡ ਦੇ ਵਿੱਚੋਂ, ਮੇਰੇ ਬਾਜਾਖਾਨਾ ਨਗਰ ਦੇ ਵਿੱਚੋਂ ਸਾਰੇ ਬੰਦਿਆਂ ਦਾ ਮੈਨੂੰ ਸਹਿਯੋਗ ਸੀ। ਆ ਸਰਪੰਚ ਸਾਹਿਬ ਖੜੇ ਆ, ਸਾਰੇ ਬੰਦੇ ਖੜੇ, ਪਿੰਡ ਮੱਲਾ ਦਾ ਸਹਿਯੋਗ ਸੀਗਾ ਜੀ। ਸ਼ਰੇਆਮ ਧੱਕਾ ਕਰਿਆ ਜੀ ਇਹਨਾਂ ਨੇ।
ਕਿੰਨੀਆਂ ਫਾਈਲਾਂ ਸੀ ਬਾਜੇਖਾਨੇ?
ਬਾਜੇਖਾਨੇ ਮੈਂ ਬਲਾਕ ਸੰਮਤੀ ਤੋਂ ਇਲੈਕਸ਼ਨ ਲੜਦਾ ਸੀਗਾ ਜੀ।
ਕੁੱਲ ਕੁੱਲ ਕਿੰਨੀਆਂ ਭਰੀਆਂ ਗਈਆਂ ਸੀ ਕੁੱਲ ਬਾਜੇ?
ਕੁੱਲ ਦੋ ਭਰੀਆਂ ਸੀਗੀਆਂ ਜੀ।
ਠੀਕ ਹੈ, ਦੋਵੇਂ ਰੱਦ ਨੇ?
ਹਾਂਜੀ, ਦੋਨੇ ਰੱਦ ਕਰਤੀਆਂ ਜੀ, ਸ਼ਰੇਆਮ ਧੱਕਾ ਕਰਿਆ ਜੀ।
ਦੋਵੇਂ ਰੱਦ ਕਰ।
ਜੇ ਇਹਨਾਂ ਦੇ ਵਿੱਚ ਲੱਤਾਂ 'ਚ ਦਮ ਹੈਗਾ ਤਾਂ ਮੇਰੇ ਕਾਗਜ਼ ਸਹੀ ਕਰਵਾ ਦੇਣ ਤੇ ਇਲੈਕਸ਼ਨ ਹੋ ਜਾਣਾ ਚਾਹੀਦਾ ਜੀ ਸਾਨੂੰ ਬਸ।
ਮਤਲਬ ਜਿਹੜਾ ਹੁਣ ਛੇ ਫਾਈਲਾਂ ਸੀਗੀਆਂ ਬਾਜੇਖਾਨੇ, ਪੰਜ ਰੱਦ ਹੋ ਗਈਆਂ, ਮਤਲਬ ਬੰਦਾ ਇੱਕ ਤਰੀਕੇ ਨਾਲ ਸਿੱਧਾ ਤਰੀਕੇ ਨਾਲ ਜੇਤੂ ਕਰਾਰ ਦੇਤਾ ਉਹਨਾਂ ਨੇ।
ਸਿੱਧਾ ਜੇਤੂ ਕਰਾਰ ਦੇਤਾ ਜੀ, ਕੋਠੀ 'ਚ ਬਿਠਾ ਕੇ ਐਂ ਕਹਿਤਾ ਵੀ ਤੂੰ ਜਿੱਤਿਆ, ਮੈਂ ਗੱਲ ਖਤਮ ਹੈ, ਬਸ ਕਾਗਜ਼ ਭਰ ਦੇ। ਮੇਰੇ ਕਾਗਜ਼ ਧੱਕੇ ਨਾਲ ਕੈਂਸਲ ਕਰਾਏ ਆ ਜੀ।
ਪਰ ਕੀ ਲੱਗਦਾ ਲੋੜ ਸੀ ਚੋਣਾਂ ਕਰਵਾਉਣ ਦੀ ਜੇਕਰ ਇਸ ਤਰੀਕੇ ਨਾਲ ਬਣਾਉਣੇ ਸੀਗੇ ਇਹਨਾਂ ਨੇ ਆਪਣੇ ਬੰਦੇ?
ਫਿਰ ਤਾਂ ਲੋੜ ਹੀ ਨਹੀਂ ਸੀਗਾ ਜੀ, ਫਿਰ ਤਾਂ ਸ਼ਰੇਆਮ ਆਪਦੇ ਬੰਦੇ ਜਿਤਾ ਦਿੰਦੇ ਜੀ, ਲੋੜ ਹੀ ਨਹੀਂ ਚੋਣਾਂ ਕਰਾਉਣ ਦੀ ਕੀ ਲੋੜ ਸੀਗੀ ਫਿਰ? ਸ਼ਰੇਆਮ ਧੱਕਾ ਹੋਇਆ ਜੀ।
ਪਰ ਉਸ ਦਿਨ ਤਾਂ ਕਹਿ ਰਹੇ ਸੀ ਕਿ ਕੋਈ ਧੱਕਾ ਨਹੀਂ ਹੋਊਗਾ, ਸਾਰੇ ਕਾਗਜ਼ ਭਰੋ, ਇਲੈਕਸ਼ਨ ਲੜੋ, ਬੜਾ।
ਕਹਿ ਰਹੇ ਸੀਗੇ ਜੀ, ਐਮਐਲਏ ਸਾਹਿਬ ਨੇ ਆਪ ਕਿਹਾ ਕਿ ਕਹਿੰਦੇ ਵੀ ਅਸੀਂ ਤੁਹਾਨੂੰ ਕਾਗਜ਼ ਵੀ ਆਪ ਦਵਾਉਣੇ ਆ, ਤੁਸੀਂ ਵੀ ਕਾਗਜ਼ ਭਰੋ, ਪਰ ਇੱਥੇ ਆ ਕੇ ਪਤਾ ਨਹੀਂ ਕਿਉਂ ਆਏ ਇਸ ਤਰ੍ਹਾਂ ਕਰਤਾ ਜੀ ਸਾਡੇ ਨਾਲ।
ਤੁਹਾਡੇ ਰੱਦ ਹੋਇਆ ਜੀ?
ਹਾਂਜੀ, ਸਾਡੇ ਵੀ ਲੱਦ ਹੋਇਆ ਦਾ ਰਣ ਸਿੰਘ ਵਾਲੇ ਜੂਨ ਚੋਂ ਜੀ।
ਕਿੱਥੋਂ ਰੱਦ ਹੋਇਆ ਤੁਹਾਡੇ? ਰਣ ਸਿੰਘ ਵਾਲੇ ਤੋਂ। ਰਣ ਸਿੰਘ ਵਾਲੇ ਵੀ ਬੰਦਾ ਸਿੱਧਾ ਬਣਾਤਾ
ਹਾਂਜੀ ਹਾਂਜੀ ਹਾਂ, ਉਹਨਾਂ ਨੇ ਆਪਦਾ ਪਿੰਡ ਦੇ ਬਣਾ ਉੱਥੇ ਬਣ ਗਿਆ ਉਹਨਾਂ ਦਾ, ਵਾਲਗਿਆ ਸਾਹਿਬ ਬਣ ਗਏ ਆ। ਨਾ ਉਹਦੇ ਪੱਲੇ ਵੋਟ ਸੀ, ਨਾ ਉਹਦੇ ਕੱਖ ਪੱਲੇ ਨਹੀਂ ਸੀ ਜੀ। ਇੱਥੇ ਐਮਐਲਏ ਆਇਆ, ਆਪ ਵੀ ਆਇਆ ਵਾਲਗਿਆ ਸਾਹਿਬ, ਤੁਹਾਡਾ ਤੁਹਾਨੂੰ ਚੁੱਲ੍ਹਾ ਟੈਕਸ ਵੀ ਅਸੀਂ ਲੈ ਕੇ ਦੇਵਾਂਗੇ, ਤੁਹਾਨੂੰ ਸਭ ਕੁਝ ਲੈ ਕੇ ਦੇਵਾਂਗੇ। ਐਂ ਸਾਡੇ ਨਾਲ ਸਰਪੰਚੀ ਵੇਲੇ ਕਰੀ ਆ, ਸਰਪੰਚੀ ਵੀ ਸਾਡੇ ਨਾਲ ਧੱਕਾ ਕਰੇ। ਹੁਣ ਸਾਡਾ ਨਗਰ ਤੇ ਰਣ ਸਿੰਘ ਵਾਲਾ ਇੱਕੋ ਇੱਕ ਵੋਟ ਸੀ ਸਾਡੀ ਮਗਰ ਸ਼੍ਰੋਮਣੀ ਅਕਾਲੀ ਦੀ ਵੋਟ ਸੀ, ਸਾਰੀ ਪੱਕੀ ਵੋਟ ਸੀ।
ਜੀ।
ਸਾਨੂੰ ਫੇਰ ਕਾਗਜ਼ ਕੈਂਸਲ ਕਰਤੇ, ਰਾਤ ਦਸ ਵਜੇ ਤੱਕ ਬੈਠੇ ਰਹੇ। ਉਹ ਤੋਂ ਬਾਅਦ ਇਹਨਾਂ ਨੇ ਲਿਸਟਾਂ ਲਾਈਆਂ, ਸਾਡਾ ਬੁਰਾ ਹਾਲ ਕਰਕੇ ਰੱਖਤਾ ਉੱਥੇ। ਨਹੀਂ ਅਸੀਂ ਆਪਦਾ ਨਾਂ ਭਰਦੇ ਕਾਗਜ਼, ਜਦੋਂ ਤੁਸੀਂ ਐਂ ਕਰਨਾ ਸੀ ਉਦੋਂ ਤਾਂ ਤੁਹਾਨੂੰ ਚੁੱਲ੍ਹਾ ਟੈਕਸ ਲੈ ਕੇ ਦੇਵਾਂਗੇ, ਸਭ ਕੁਝ ਲੈ ਕੇ ਦੇਵਾਂਗੇ।
ਜੀ।
ਇੱਥੇ ਫਿਰਦਾ ਰਿਹਾ, ਕੱਲ੍ਹ ਐਮਐਲਏ ਵੀ ਫਿਰਦਾ ਰਿਹਾ ਤੇ ਮਗਰੋਂ ਆ ਕੇ ਐਂ ਕਰ ਗਏ, ਮਗਰੋਂ ਜੜ ਕੱਢ ਕੇ ਜਮਾ ਐਵੇਂ ਮੁੜ ਕੇ।
ਤੁਹਾਡੇ ਰੱਦ ਹੋਇਆ ਜੀ?
ਸਾਡੇ ਨਹੀਂ ਜੀ, ਮੈਂ ਤਾਂ ਇਹਨਾਂ ਦਾ ਛੋਟਾ ਭਾਈ ਆ।
ਹੋਰ ਕਿੰਨਾ ਕਿੰਨਾ ਰੱਦ ਹੋਇਆ? ਉਮੀਦਵਾਰ ਕਿਹੜੇ ਕਿਹੜੇ ਸੀਗੇ? ਤੁਹਾਡੇ ਰੱਦ ਹੋਇਆ ਬਈ? ਕਿੱਥੋਂ ਆਏ ਆ?
ਹਾਂਜੀ ਹਾਂਜੀ ਹਾਂਜੀ, ਦਲ ਸਿੰਘ ਤੋਂ ਹੀ, ਰਣ ਸਿੰਘ ਵਾਲ ਤੋਂ ਹੀ, ਰਣ ਸਿੰਘ।
ਰਣ ਸਿੰਘ ਵਾਲੇ ਤੋਂ।
ਹਾਂਜੀ ਹਾਂਜੀ, ਸੈਕਿੰਡ, ਹਾਂਜੀ, ਸੈਕਿੰਡ ਸਾਹਿਬ ਦੂਜੀ ਫਾਈਲ ਮੇਰੀ ਸੀਗੀ ਜੀ।
ਇੱਕ ਤੁਹਾਡੀ ਫਾਈਲ ਠੀਕ ਹੈ, ਤੁਹਾਡੀ ਰੱਦ ਹੋ ਗਈ ਹੈ। ਤੁਹਾਡੇ ਕਮੀ ਸੀ ਕੋਈ ਕਾਗਜ਼ਾਂ 'ਚ ਚੈੱਕ ਕਰਾਈ ਹੋਵੇ ਪਹਿਲਾਂ?
ਹਾਂਜੀ ਹਾਂਜੀ, ਕੋਈ ਕਮੀ ਨਹੀਂ, ਇੱਕ ਪਰਸੈਂਟ ਦੀ ਵੀ ਸਾਡੀ ਕਮੀ ਨਹੀਂ। ਕੁੱਲ ਜੋ ਐਫੀਡੈਵਿਟ ਵਗੈਰਾ ਜੋ ਵੀ ਲੱਗਣਾ ਸੀ ਸਾਰਾ ਅਸੀਂ ਲਾਇਆ ਜੀ। ਹਾਂ।
ਹਾਂਜੀ।
ਜੇ ਕੋਈ ਕਾਗਜ਼ਾਂ 'ਚ ਕਮੀ ਹੈ ਤਾਂ ਸਾਨੂੰ ਦੱਸਿਆ ਤਾਂ ਜਾਵੇ ਵੀ ਤੁਹਾਡੇ ਆਹ ਕਾਗਜ਼ਾਂ 'ਚ ਕਮੀ ਹੈ। ਇਹ ਰੀਸ ਕਰਦੇ ਆ ਭਗਤ ਸਿੰਘ ਦੀ। ਭਗਤ ਸਿੰਘ ਨੇ ਅੱਗੇ ਕੁਰਬਾਨੀਆਂ ਦੇ ਕੇ, ਆਪਦੀਆਂ ਜਾਨਾਂ ਦੀਆਂ ਕੁਰਬਾਨੀਆਂ ਦੇ ਕੇ ਇਸ ਮੁਲਕ ਨੂੰ ਆਜ਼ਾਦ ਕਰਾਇਆ ਸੀ। ਅੱਜ ਇਹਨਾਂ ਨੇ ਉਹਦੀ ਪੱਗ ਦਾ ਰੰਗ ਵੇਖ ਕੇ ਤੇ ਉਹ ਪੱਗਾਂ ਖਰੀਦ ਕੇ ਤੇ ਭਗਤ ਸਿੰਘ ਬਣ ਗਏ ਆ। ਸਾਡੀ ਨੌਜਵਾਨੀ ਦੇ ਪੀੜ੍ਹੀ ਦੇ ਵਿੱਚ ਭਗਤ ਸਿੰਘ ਦਾ ਇੱਜ਼ਤ ਮਾਣ ਹੈ, ਉਹਨੂੰ ਵੇਖ ਕੇ ਇਹਨਾਂ ਦੀ ਸਰਕਾਰ ਬਣਾਤੀ ਹੈ। ਉਹ ਸਰਕਾਰ ਬਣਾ ਕੇ ਅੱਜ ਉਹਦਾ ਇਹ ਭਗਤ ਸਿੰਘ ਦਾ ਨਾਂ ਲੈ ਕੇ ਸਾਡੇ ਲੋਕਾਂ ਦੇ ਉੱਤੇ ਸਾਜ਼ਿਸ਼ ਕਰ ਰਹੇ ਆ। ਇਹ ਡਾਂਗ ਚਲਾ ਰਹੇ ਆ, ਜੋ ਕਿ ਇਸ ਦਬਾਅ ਦੇ ਨਾਲ ਬਿਠਾ ਰਹੇ ਆ। ਪਰ ਭਗਤ ਸਿੰਘ ਦੀ ਰੀਸ ਕਰਨੀ ਬਹੁਤ ਮੁਸ਼ਕਲ ਹੈ। ਇਸ ਉਹ ਗੁੰਡਾ ਰਾਜ, ਅੰਗਰੇਜ਼ਾਂ ਵਾਲਾ ਰਾਜ ਇਹ ਇਹਨਾਂ ਨੇ ਇਹ ਸ਼ੁਰੂ ਕਰ ਲਿਆ। ਇਹਨਾਂ ਨੇ ਅੰਗਰੇਜ਼ਾਂ ਤੋਂ ਸਿੱਖ ਕੇ ਆਏ ਆ ਵੀ ਭਗਤ ਸਿੰਘ ਦਾ ਨਾਂ ਲੈ ਕੇ ਤੁਸੀਂ ਰਾਜ ਕਰ ਲਓ ਤੇ ਰਾਜ ਕਰਕੇ ਲੋਕਾਂ ਨੂੰ ਕੁੱਟੋ ਮਾਰੋ।
ਇਹ ਤੇ ਇਹ ਤੇ ਆਮ ਲੋਕ ਸੀਗੇ, ਆਮ ਆਦਮੀ ਪਾਰਟੀ ਨਾਮ ਇਹਨਾਂ ਦਾ।
ਹਾਂਜੀ,
ਇਹ ਤਾਂ ਕਹਿੰਦੇ ਕਿ ਆਮ ਲੋਕ ਆ ਅਸੀਂ, ਆਮ ਆਦਮੀ ਪਾਰਟੀ ਇਹਨਾਂ
ਕਿਹੜੀ ਆਮ ਆ ਜੀ? ਆ ਦੇਖ ਲਓ, ਆਮ ਤੁਸੀਂ ਦੇਖ ਲਓ, ਆ ਦੇਖੀ ਜਾਂਦੀ ਆ ਸੰਗਤ ਸਾਰੀ ਦੇਖੀ ਜਾਂਦੀ ਆ। ਅਸੀਂ ਤਾਂ ਦਾਅਵਾ ਕਰਦੇ ਆ, ਸਾਡੇ ਬਰੋਬਰ ਤੇ ਕੈਂਡੀਡੇਟ ਜੋ ਵੀ ਖੜਾ ਸੀ, ਉਹ ਮੈਂ ਖੁਦ ਕਹਿਣਾ ਉਹ ਬੰਦਾ ਉਹ ਖੜ ਨਹੀਂ ਰਿਹਾ ਸੀ। ਤਿੰਨ ਵਾਰੀ ਐਮਐਲਏ ਨੂੰ ਜਵਾਬ ਦਿੱਤਾ, ਪਰ ਉਸ ਬੰਦੇ ਨੂੰ ਇਹ ਕਿਹਾ ਵੀ ਜੇ ਤੂੰ ਨਹੀਂ ਖੜਨਾ ਤਾਂ ਹਿਸਾਬ ਲਾ ਲਾ, ਮੇਰੀ ਜ਼ਿੰਮੇਵਾਰੀ ਹੈ, ਤੈਨੂੰ ਮੈਂ ਜਿਤਾ ਕੇ ਲਿਆਊਂ। ਉਹਨੇ ਉਹਦੀ ਪੂਰੀ ਕਰਤੀ ਹੈ ਖੁਸ਼। ਇਲੈਕਸ਼ਨ ਦੀ ਤੁਹਾਨੂੰ ਕਹਿੰਦੇ ਵੋਟਾਂ ਮੰਗਣ ਦੀ ਕੋਈ ਲੋੜ ਹੀ ਨਹੀਂ। ਉਹ ਕਿਉਂ ਭਗਤ ਸਿੰਘ ਦਾ ਨਾਂ ਚਲਾ ਕੇ ਅੱਗੇ ਸਰਕਾਰ ਬਣਾ ਲਈ ਹੈ, ਹੁਣ ਭਗਤ ਸਿੰਘ ਦਾ ਨਾਂ ਲੈ ਕੇ ਪੱਗਾਂ ਵਿਖਾ ਕੇ ਤੇ ਇਹ ਆਹ ਗੁੰਡਾਗਰਦੀ ਕਰ ਰਹੇ ਆ।
ਪਹਿਲਾਂ ਉਮੀਦ ਸੀ, ਜਿਵੇਂ ਕੱਲ ਇੱਥੇ ਵੇਖਿਆ ਆਪਾਂ ਪਟਿਆਲੇ ਏਰੀਏ ਦੇ ਵਿੱਚ ਕਾਗਜ਼ ਖੋਹ ਖੋਹ ਕੇ ਭੱਜ ਰਹੇ ਆ ਔਰਤਾਂ ਤੋਂ ਇਹਨਾਂ ਦੇ ਵਰਕਰ, ਉਮੀਦ ਸੀ ਕਿ ਆਹ ਕੁਝ ਵਾਪਰੂਗਾ ਸਰਕਾਰ ਦੇ ਵਿੱਚ?
ਕੋਈ ਕੋਈ ਉਮੀਦ ਤਾਂ ਇਹਨਾਂ ਤੋਂ ਕਿਸੇ ਨੂੰ ਕਿਸੇ ਕਿਸਮ ਦੀ ਵੀ ਕੋਈ ਉਮੀਦ ਹੈ ਨਹੀਂ ਹੁਣ। ਕਿਸੇ ਨੂੰ ਕਿਸੇ ਕਿਸਮ ਦੀ ਵੀ ਕੋਈ ਕੰਮ ਦੀ ਉਮੀਦ ਨਹੀਂ, ਕੋਈ ਕੰਮ ਦਾ ਮੈਨੂੰ ਇੱਕ ਵੀ ਗਿਣਾ ਦੇਣ। ਹਾਂ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੀਤੇ ਹੋਏ ਕੰਮਾਂ ਤੇ ਜੋ ਬਿਲਡਿੰਗਾਂ ਬਣੀਆਂ ਉਹਨਾਂ ਤੇ ਕਲੀ ਕੂਚਾ ਮਾਰਤਾ, ਆਪਦੀ ਪੀਲੇ ਰੰਗ ਦੀਆਂ ਬਿਲਡਿੰਗਾਂ ਦੇ ਉੱਤੇ ਮਾਰ ਕੇ ਰੰਗ ਆਮ ਪਾਰਟੀ ਦੇ ਨਾਲ ਲਿਖਾਤਾ। ਸੜਕਾਂ ਚੰਗੀਆਂ ਵਧੀਆ ਬਣੀਆਂ ਵੀਆਂ ਜੈਤੋ ਦੇ ਵਿੱਚ ਵੇਖ ਲਓ, ਉਹ ਪੱਟ ਕੇ ਲੋਕਟਾਂ ਤੇ ਹੁਣ ਉਹ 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 ਬਣਾ ਰਹੇ ਆ। ਕੁਛ ਵੀ ਨਹੀਂ ਇਹਨਾਂ ਤੋਂ ਕੀਤਾ ਗਿਆ। ਜੋ ਪੁਰਾਣੀਆਂ ਚੀਜ਼ਾਂ ਬਣੀਆਂ ਉਹਨਾਂ ਨੂੰ ਕਲੀ ਕੁਚੀ ਜ਼ਰੂਰ ਕਰਤੀ ਹੈ, ਕਰੋੜਾਂ ਰੁਪਈਆ ਖਾ ਲਿਆ। ਸਾਡੇ ਸਕੂਲ ਦੇ ਬਾਜਾਖਾਨਾ ਦੇ ਵਿੱਚ ਲੜਕੀਆਂ ਦਾ ਸਕੂਲ ਬਣਿਆ ਹੋਇਆ, ਤੁਸੀਂ ਉਹਦੀ ਬਿਲਡਿੰਗ ਨੂੰ ਵੇਖੋ ਵੀ ਜੇ ਭੋਰਾ ਵੀ ਕਿਸੇ ਕਿਸਮ ਦਾ ਅੱਜ ਤੱਕ ਟੱਚ ਹੋਇਆ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਵੱਡੇ ਬਾਦਲ ਸਾਹਿਬ ਨੇ ਬਣਵਾਇਆ ਸੀ ਸਕੂਲ, ਉਹਦੀ ਕੰਧ ਢਾਹ ਕੇ ਉਹਨਾਂ ਨੇ ਜ਼ਰੂਰ ਉਹਨੂੰ ਰੰਗ ਉੱਚੀ ਕਰਕੇ ਤੇ ਆਪਦਾ ਨੀਂਹ ਪੱਥਰ ਲਾਇਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਓਕੇ ਜੀ, thank you, ਤੁਹਾਡਾ ਵੀ ਧੰਨਵਾਦ ਜੀ।